ਗੁਰੂ ਪਿਆਰਿਓ, ਮਨੁੱਖਾਂ ਵਾਸਤੇ ਆਤਮਿਕ ਮੌਤ ਦਾ ਕਾਰਨ ਕੀ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਪਚਵੰਜਾ ਅੰਗ ਤੇ ਬਖਸ਼ਿਸ਼ ਕਰਦੇ ਹਨ। ਸਿਚਾਨੈ ਜਿਉ ਪੰਖੀਆਂ ਜਾਲੀ ਬੱਧਿਕ ਹਾਥ। ਜਿਵੇਂ ਬਾਜ ਅਤੇ ਪੰਛੀ ਜਿਵੇਂ ਬਾਜ ਅਤੇ ਫਾਂਦੀ ਦੇ ਹੱਥ ਵਿੱਚ ਫੜੀ ਹੋਈ ਜਾਲੀ ਪੰਖੀਆਂ ਵਾਸਤੇ ਮੌਤ ਦਾ ਸੁਨੇਹਾ ਹੈ, ਤਿਵੇਂ ਮਾਇਆ ਦਾ ਮੋਹ ਮਨੁੱਖ ਵਾਸਤੇ ਆਤਮਿਕ ਮੌਤ ਦਾ ਕਾਰਨ ਹੈ। ਗੁਰੂ ਪਿਆਰਿਓ, ਪੰਖੀਆਂ ਨੂੰ ਜੇ ਬਾਜ ਦਿਸ ਪਵੇ ਜਾਂ ਸ਼ਿਕਾਰੀ ਦੇ ਹੱਥ ਵਿੱਚ ਫੜਿਆ ਹੋਇਆ ਜਾਲ ਦਿਸ ਪਵੇ ਤਾਂ ਉਹਨਾਂ ਨੂੰ ਮੌਤ ਦਾ ਸੁਨੇਹਾ ਜਾਪਦਾ ਕਿ ਮੌਤ ਆ ਗਈ। ਇਸੇ ਤਰ੍ਹਾਂ ਮਨੁੱਖਾਂ ਵਾਸਤੇ ਆਤਮਿਕ ਮੌਤ ਦਾ ਕਾਰਨ ਹੈ ਮਾਇਆ ਦਾ ਮੋਹ। ਜਿਹੜੇ ਮਨੁੱਖਾਂ ਨੂੰ ਮਾਇਆ ਦਾ ਮੋਹ ਵਿਆਪਤ ਹੈ, ਜਿਹੜੇ ਮਾਇਆ ਦੇ ਮੋਹ ਵਿੱਚ ਗਲਤਾਨ ਹਨ, ਇਹ ਮਾਇਆ ਦਾ ਮੋਹ ਹੀ ਉਹਨਾਂ ਵਾਸਤੇ ਆਤਮਿਕ ਮੌਤ ਦਾ ਕਾਰਨ ਹੈ।